ਇੱਕ ਵਾਰ ਨਾ ਘਰੇ ਦਾਦੀ ਪੋਤੀ ਬੈਠੀਆਂ ਸੀਗੀਆਂ। ਦਾਦੀ ਕਹਿੰਦੀ, "ਕੁੜੇ, ਮੇਰੇ ਸਿਰ ਵਾਹ ਦੇ ਮੇਰਾ।" ਉਹ ਸਿਰ ਵਾਹੁਣ ਲੱਗ ਗਈ। ਉਹ ਕਹਿੰਦੀ, "ਲੈ ਹੁਣ," ਕਹਿੰਦੀ, "ਜੂੰ ਵੀ ਦੇਖ ਦੇ।" ਅੱਗੇ ਲੋਕਾਂ ਦੇ ਆਮ ਹੀ ਜੂਆਂ ਪੈ ਜਾਂਦੀਆਂ ਸੀਗੀਆਂ। ਤਾਂ ਉਹ ਦਾਦੀ ਦੇ ਜੂਆਂ ਦੇਖਣ ਲੱਗ ਗਈ ਕੁੜੀ। ਉਹਨੂੰ ਭਾਈ ਜੂੰ ਥਿਆ ਗਈ। ਉਹ ਜੂੰ ਫੜ ਕੇ ਕਹਿੰਦੀ, "ਦਾਦੀ," ਕਹਿੰਦੀ, "ਲੈ ਜੂੰ ਤਾਂ ਮਿਲ ਗਈ।" ਉਹ ਕਹਿੰਦੀ, "ਫਿਰ ਹੁਣ?" ਉਹ ਕਹਿੰਦੀ, "ਜਾਂ ਐਂ ਕਰ, ਉੱਥੇ ਮਾਰ ਕੇ ਇਹਨੂੰ ਨਦੀ 'ਤੇ ਸੁੱਟ ਆ।" ਤਾਂ ਉਹ ਲੈ ਗਈ ਚੱਕ ਕੇ ਜੂੰ ਅਤੇ ਉੱਥੇ ਜਾ ਕੇ ਉਹਨੇ ਨਦੀ 'ਚ ਮਾਰ ਕੇ ਸੁੱਟ ਤੀ। ਤਾਂ ਨਦੀ ਲਾਲ ਹੋ ਗਈ। ਤਾਂ ਉਹ ਨਦੀ ਲਾਲ ਹੋ ਗਈ ਜਦੋਂ ਉੱਥੇ ਨਾ ਇੱਕ ਗਾਂ ਨਹਾਉਣ ਆਉਂਦੀ ਹੁੰਦੀ ਸੀਗੀ। ਗਾਂ ਨੇ ਜਦੋਂ ਆ ਕੇ ਦੇਖਿਆ ਨਦੀ ਨੂੰ, ਕਹਿੰਦੀ, "ਨਦੀ ਭੈਣੇ," ਕਹਿੰਦੀ, "ਤੇਰਾ ਪਾਣੀ," ਕਹਿੰਦੀ, "ਕੱਲ੍ਹ ਤਾਂ ਇੰਨਾ ਸਾਫ਼ ਅਤੇ ਸੋਹਣਾ ਸੀਗਾ, ਅੱਜ ਤੇਰੇ ਪਾਣੀ ਨੂੰ ਕੀ ਹੋ ਗਿਆ, ਲਾਲ ਰੰਗ ਹੋਇਆ ਪਿਆ ਗਾ।" ਤਾਂ ਉਹ ਨਦੀ ਕਹਿੰਦੀ, ਜੂੰ ਚੁਟਕ ਮੁਟਕ ਨਦੀ ਲਾਲ ਹੋਈ, ਨਦੀ ਲਾਲ ਹੋਈ, ਗਾਂ ਸਿੰਗ ਝੜੇ। ਗਾਂ ਦਾ ਭਾਈ ਸਿੰਗ ਝੜ ਗਏ। ਫਿਰ ਗਾਂ ਸੀ ਜਿਹੜੀ, ਉਹ ਜਾ ਕੇ ਇੱਕ ਦਰੱਖਤ ਹੁੰਦਾ ਗਾ ਬਣ, ਬਣ ਦੇ ਥੱਲੇ ਜਾ ਕੇ ਬਹਿੰਦੀ ਸੀਗੀ। ਉਹ ਬਣ ਦੇ ਥੱਲੇ ਜਾ ਕੇ ਜਦੋਂ ਬਹਿ ਗਈ ਤਾਂ ਬਣ ਕਹਿੰਦਾ ਗਾਂ ਨੂੰ, ਕਹਿੰਦਾ, "ਗਊ ਮਾਤਾ, ਆਹ ਤੇਰੇ ਸਿੰਗਾਂ ਨੂੰ ਕੀ ਹੋ ਗਿਆ? ਕੱਲ੍ਹ ਜਦੋਂ ਤੂੰ ਆਈ ਸੀ ਉਦੋਂ ਤੇਰੇ ਦੋਨੇ ਸਿੰਗ ਸਹੀ ਸਲਾਮਤ ਸੀ, ਅੱਜ ਤੇਰੇ ਸਿੰਗਾਂ ਨੂੰ ਕੀ ਹੋ ਗਿਆ?" ਤਾਂ ਫਿਰ ਗਾਂ ਕਹਿੰਦੀ, ਜੂੰ ਚੁਟਕ ਮੁਟਕ ਨਦੀ ਲਾਲ ਹੋਈ, ਗਾਂ ਸਿੰਗ ਝੜੇ, ਬਣ ਪੱਤ ਝੜੇ। ਜਿਹੜਾ ਬਣ ਸੀਗਾ, ਉਹਦੇ ਪੱਤੇ ਝੜ ਗਏ ਸਾਰੇ। ਉਹ ਤਾਂ ਰੁੰਡ ਮਰੁੰਡ ਜਮਾਂ ਐਂ ਬਿਨਾਂ ਪੱਤਿਆਂ ਤੋਂ ਹੋ ਗਿਆ ਵਿਚਾਰਾ। ਉਹਦੇ ਉੱਤੇ ਇੱਕ ਕਾਂ ਬਹਿੰਦਾ ਹੁੰਦਾ ਸੀ ਆ ਕੇ। ਜਦੋਂ ਕਾਂ ਬੈਠਾ ਆ ਕੇ, ਤਾਂ ਕਾਂ ਉਹਨੂੰ ਬਣ ਨੂੰ ਕਹਿੰਦਾ, ਵੀ ਕੱਲ੍ਹ ਜਦੋਂ ਮੈਂ ਦਰੱਖਤ ਤੇਰੇ 'ਤੇ ਬੈਠਾ ਸੀਗਾ ਆ ਕੇ, ਉਦੋਂ ਤਾਂ ਤੇਰੇ ਸਾਰੇ ਪੱਤੇ ਹਰੇ ਭਰੇ ਸੀਗੇ, ਅੱਜ ਤੇਰੇ ਪੱਤਿਆਂ ਨੂੰ ਕੀ ਹੋ ਗਿਆ, ਕੋਈ ਵੀ ਪੱਤਾ ਹੈ ਨਹੀਂ ਗਾ। ਤਾਂ ਬਣ ਕਹਿੰਦਾ, ਜੂੰ ਚੁਟਕ ਮੁਟਕ ਨਦੀ ਲਾਲ ਹੋਈ, ਗਾਂ ਸਿੰਗ ਝੜੇ, ਬਣ ਪੱਤ ਝੜੇ, ਕਾਂ ਕਾਣਾ। ਅਤੇ ਕਾਂ ਤਾਂ ਕਾਣਾ ਹੋ ਗਿਆ ਵਿਚਾਰਾ, ਉਹਨੂੰ ਇੱਕ ਅੱਖ ਤੋਂ ਦਿਸਣੋਂ ਹਟ ਗਿਆ। ਜਿਹੜਾ ਉਹ ਕਾਂ ਸੀਗਾ, ਉਹ ਕਿਸੇ ਤੇਲੀ ਦੇ ਬਨੇਰੇ 'ਤੇ ਬਹਿੰਦਾ ਹੁੰਦਾ ਸੀਗਾ ਜਾ ਕੇ। ਜਦੋਂ ਉੱਥੇ ਦੂਜੇ ਦਿਨ ਉਹ ਗਿਆ, ਬਨੇਰੇ 'ਤੇ ਬੈਠਾ ਜਾ ਕੇ, ਤਾਂ ਜਦੋਂ ਉਹਨੇ ਤੇਲੀ ਨੇ ਦੇਖਿਆ ਕਾਂ ਨੂੰ, ਤਾਂ ਉਹ ਪੁੱਛਣ ਲੱਗਿਆ ਤੇਲੀ, ਕਹਿੰਦਾ ਵੀ ਕਾਂ ਨੂੰ, ਕਹਿੰਦਾ, "ਤੇਰੀ ਅੱਖ ਨੂੰ ਕੀ ਹੋ ਗਿਆ? ਕੱਲ੍ਹ ਤਾਂ ਤੇਰੀ ਅੱਖ ਸਹੀ ਸਲਾਮਤ ਸੀ, ਦੋਨੇ ਅੱਖਾਂ ਵਧੀਆ ਸੀਗਾ ਤੂੰ, ਅੱਜ ਤੇਰੀ ਅੱਖ ਨੂੰ ਕੀ ਹੋ ਗਿਆ?" ਤਾਂ ਕਾਂ ਕਹਿੰਦਾ, ਜੂੰ ਚੁਟਕ ਮੁਟਕ ਨਦੀ ਲਾਲ ਹੋਈ, ਗਾਂ ਸਿੰਗ ਝੜੇ, ਬਣ ਪੱਤ ਝੜੇ, ਕਾਂ ਕਾਣਾ, ਤੇਲੀ ਲੰਗੜਾ। ਜਿਹੜਾ ਤੇਲੀ ਸੀ ਵਿਚਾਰੇ ਦੀ ਇੱਕ ਲੱਤ ਟੁੱਟ ਗਈ, ਉਹ ਲੰਗੜਾ ਹੋ ਗਿਆ। ਤਾਂ ਉੱਧਰੋਂ ਫਿਰ ਉਹਦੇ ਘਰ ਵਾਲੀ ਆ ਗਈ ਤੇਲਣ। ਉਹਨੂੰ ਪੁੱਛਣ ਲੱਗ ਗਈ, ਕਹਿੰਦੀ, "ਆ ਹੁਣ ਤਾਂ ਤੂੰ ਚੰਗਾ ਭਲਾ ਸੀਗਾ, ਤੇਰੀ ਲੱਤ ਨੂੰ ਕੀ ਹੋ ਗਿਆ?" ਉਹ ਕਹਿੰਦਾ, ਜੂੰ ਚੁਟਕ ਮੁਟਕ ਨਦੀ ਲਾਲ ਹੋਈ, ਗਾਂ ਸਿੰਗ ਝੜੇ, ਬਣ ਪੱਤ ਝੜੇ, ਕਾਂ ਕਾਣਾ, ਤੇਲੀ ਲੰਗੜਾ, ਤੇਲਣ ਲੰਗੜੀ। ਫਿਰ ਉਹਦੇ ਘਰ ਵਾਲੀ ਵਿਚਾਰੀ ਲੰਗੜੀ ਹੋ ਗਈ।
ਤਾਂ ਉਹਨਾਂ ਦੇ ਘਰੇ ਇੱਕ ਕੋਈ ਕੰਮ ਕਰਨ ਵਾਲੀ ਕੁੜੀ ਆਉਂਦੀ ਹੁੰਦੀ ਸੀਗੀ। ਤਾਂ ਜਦੋਂ ਉਹ ਆਈ, ਉਹਨੇ ਦੇਖਿਆ, ਉਹ ਕਹਿੰਦੀ, "ਭੈਣੇ, ਤੈਨੂੰ ਕੀ ਹੋ ਗਿਆ? ਵੀ ਹੁਣ ਤਾਂ ਤੂੰ ਸਹੀ ਸਲਾਮਤ ਸੀ ਜਦੋਂ ਮੈਂ ਪਹਿਲਾਂ ਤੈਨੂੰ ਦੇਖਿਆ ਸੀਗਾ, ਤਾਂ ਵੀ ਤੇਰੀ ਇਹ ਲੱਤ ਨੂੰ ਕੀ ਹੋ ਗਿਆ?" ਤਾਂ ਫਿਰ ਉਹ ਤੇਲਣ ਕਹਿੰਦੀ, ਜੂੰ ਚੁਟਕ ਮੁਟਕ ਨਦੀ ਲਾਲ ਹੋਈ, ਗਾਂ ਸਿੰਗ ਝੜੇ, ਬਣ ਪੱਤ ਝੜੇ, ਕਾਂ ਕਾਣਾ, ਤੇਲੀ ਲੰਗੜਾ, ਤੇਲਣ ਲੰਗੜੀ, ਕਾਮੀ ਪਿਦਨੀ। ਉਹ ਨਿੱਕੀ ਜਿਹੀ ਬਣ ਗਈ। ਉਹ ਜਿਵੇਂ ਉਹਦਾ ਕੱਦ ਕਾਠ ਸੀਗਾ, ਉਹਦੇ ਹਿਸਾਬ ਨਾਲ ਵੱਡੀ ਸਾਰੀ ਸੀਗੀ, ਤਾਂ ਉਹ ਨਿੱਕੀ ਜਿਹੀ ਬਣ ਗਈ। ਤਾਂ ਫਿਰ ਉਹ ਜਾਂਦੀ ਹੁੰਦੀ ਸੀ, ਰਾਜਾ ਰਾਣੀ ਹੁੰਦੇ ਨੇਗੇ ਜਿਵੇਂ ਉਹਨਾਂ ਦੇ ਰਾਜੇ ਮਹਾਰਾਜੇ, ਤਾਂ ਉਹਨਾਂ ਦੇ ਕੰਮ ਕਰਨ ਜਾਂਦੀ ਹੁੰਦੀ ਸੀਗੀ, ਜਿਹੜੀ ਕੰਮ ਕਰਨ ਵਾਲੀ ਸੀਗੀ। ਤਾਂ ਜਦੋਂ ਉਹਨਾਂ ਦੇ ਘਰੇ ਗਈ ਤਾਂ ਉਹਨੂੰ ਰਾਣੀ ਪੁੱਛਣ ਲੱਗ ਗਈ, ਕਹਿੰਦੀ, "ਤੈਨੂੰ ਕੀ ਹੋ ਗਿਆ?" ਕਹਿੰਦੀ, "ਕੱਲ੍ਹ ਤਾਂ ਤੂੰ ਇੰਨੀ ਵਧੀਆ ਸੀ, ਤੇਰੀ ਸਿਹਤ ਇੰਨੀ ਉੱਚੀ ਲੰਮੀ ਸੀਗੀ, ਅੱਜ ਤੂੰ ਨਿੱਕੀ ਜਿਹੀ ਕਿਵੇਂ ਬਣੀ ਫਿਰਦੀ ਹੈਗੀ?" ਉਹ ਕਹਿੰਦੀ, ਜੂੰ ਚੁਟਕ ਮੁਟਕ ਨਦੀ ਲਾਲ ਹੋਈ, ਗਾਂ ਸਿੰਗ ਝੜੇ, ਬਣ ਪੱਤ ਝੜੇ, ਕਾਂ ਕਾਣਾ, ਤੇਲੀ ਲੰਗੜਾ, ਤੇਲਣ ਲੰਗੜੀ, ਕਾਮੀ ਪਿਦਨੀ, ਰਾਣੀ ਨੱਚਣੀ। ਰਾਣੀ ਤਾਂ ਭਾਈ ਨੱਚਣ ਲੱਗ ਗਈ। ਤਾਂ ਉਦੋਂ ਨੂੰ ਰਾਜਾ ਆ ਗਿਆ। ਰਾਜਾ ਕਹਿੰਦਾ, "ਰਾਣੀ, ਤੈਨੂੰ ਕੀ ਹੋ ਗਿਆ? ਹੁਣ ਤਾਂ ਤੂੰ ਚੰਗੀ ਭਲੀ ਸੀਗੀ, ਵਧੀਆ ਗੱਲਾਂ ਬਾਤਾਂ ਕਰਦੀ ਸੀਗੀ, ਹੁਣ ਤੂੰ ਨੱਚੀ ਹੋਈ ਜਾਂਦੀ ਹੈਗੀ, ਕੀ ਗੱਲ ਹੋ ਗਈ?" ਤਾਂ ਰਾਣੀ ਕਹਿੰਦੀ, ਜੂੰ ਚੁਟਕ ਮੁਟਕ ਨਦੀ ਲਾਲ ਹੋਈ, ਗਾਂ ਸਿੰਗ ਝੜੇ, ਬਣ ਪੱਤ ਝੜੇ, ਕਾਂ ਕਾਣਾ, ਤੇਲੀ ਲੰਗੜਾ, ਤੇਲਣ ਲੰਗੜੀ, ਕਾਮੀ ਪਿਦਣੀ, ਰਾਣੀ ਨਚਣੀ, ਰਾਜਾ ਢੋਲ ਵਜਾਵੇ। ਰਾਜਾ ਤਾਂ ਢੋਲ ਚੱਕ ਲਿਆਇਆ, ਢੋਲ ਵਜਾਉਣ ਲੱਗ ਗਿਆ। ਉੱਧਰੋਂ ਉਹਦਾ ਫਿਰ ਪੁੱਤ ਆ ਗਿਆ। ਪੁੱਤ ਕਹਿਣ ਲੱਗ ਗਿਆ ਵੀ ਆਹ ਤੈਨੂੰ ਕੀ ਹੋ ਗਿਆ? ਕਹਿੰਦਾ, "ਹੁਣ ਤਾਂ ਤੂੰ ਚੰਗਾ ਭਲਾ ਸੀਗਾ, ਵੀ ਤੈਨੂੰ ਕੀ ਹੋ ਗਿਆ, ਤੂੰ ਢੋਲ ਵਜਾਈ ਜਾਂਦਾ ਗਾ। ਪਿਤਾ ਜੀ, ਤੁਹਾਨੂੰ ਕੀ ਹੋ ਗਿਆ?" ਤਾਂ ਫਿਰ ਰਾਜਾ ਕਹਿੰਦਾ, ਜੂੰ ਚੁਟਕ ਮੁਟਕ ਨਦੀ ਲਾਲ ਹੋਈ, ਗਾਂ ਸਿੰਗ ਝੜੇ, ਬਣ ਪੱਤ ਝੜੇ, ਕਾਂ ਕਾਣਾ, ਤੇਲੀ ਲੰਗੜਾ, ਤੇਲਣ ਲੰਗੜੀ, ਕਾਮੀ ਪਿਦਨੀ, ਰਾਣੀ ਨਚਣੀ, ਰਾਜਾ ਢੋਲ ਵਜਾਵੇ, ਪੁੱਤ ਬਾਗੀਆਂ ਪਾਵੇ। ਪੁੱਤ ਬਾਗੀਆਂ ਪਾਉਣ ਲੱਗਿਆ। ਇੰਨੀ ਮੇਰੀ ਬਾਤ, ਉੱਤੋਂ ਪੈ ਗਈ ਰਾਤ, ਛੱਤਣਾ ਸੀ ਕੋਠਾ, ਛੱਤ ਲਈ ਸਵਾਤ। ਅੱਗੇ ਲੋਕ ਕਹਾਣੀਆਂ ਹੁੰਦੀਆਂ ਨੇਗੀਆਂ, ਲੋਕ ਆਪਣੇ ਮਨੋਂ ਕਹਾਣੀਆਂ ਬਣਾ ਕੇ ਅੱਗੇ ਦੀ ਅੱਗੇ ਸੁਣਦੇ ਜਾਂਦੇ ਸੀਗੇ ਲੋਕ। ਇਹ ਵੀ ਮੇਰੀ ਨਾਨੀ ਮੈਨੂੰ ਕਹਾਣੀ ਸੁਣਾਉਂਦੀ ਹੁੰਦੀ ਸੀਗੀ। ਜੇ ਵਧੀਆ ਲੱਗੀ ਤੁਹਾਨੂੰ ਕਹਾਣੀ ਤਾਂ ਜ਼ਰੂਰ ਕਮੈਂਟ ਕਰਕੇ ਦੱਸਿਓ ਤੇ ਸਬਸਕ੍ਰਾਈਬ ਵੀ ਕਰ ਦੇਣਾ। ਤੇ ਜੇ ਤੁਹਾਨੂੰ ਕੋਈ ਕਹਾਣੀ ਆਉਂਦੀ ਹੈਗੀ ਪੁਰਾਣੀ, ਤੁਹਾਡੀ ਦਾਦੀ ਨਾਨੀ ਨੇ ਸੁਣਾਈ ਹੋਈ ਆ, ਤਾਂ ਜ਼ਰੂਰ ਕਮੈਂਟ ਵਿੱਚ ਲਿਖ ਦੇਣਾ, ਤਾਂ ਮੈਂ ਉਹ ਜ਼ਰੂਰ ਇੱਥੇ ਸੁਣਾਵਾਂਗੀ। ਧੰਨਵਾਦ।